ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੱਚਿਓ, ਆਪਣਾ ਸਟੋਰੀ ਟਾਈਮ ਹੋ ਗਿਆ। ਅੱਜ ਆਪਾਂ ਇੱਕ ਐਸੀ ਸਟੋਰੀ ਸੁਣਾਂਗੇ ਜੋ ਅਸੀਂ ਬਚਪਨ ਦੇ ਵਿੱਚ ਨਾ ਸਾਰੇ ਤਕਰੀਬਨ ਬੱਚੇ ਸੁਣਦੇ ਹੁੰਦੇ ਸੀ ਆਪਣੀਆਂ ਮਾਵਾਂ ਦਾਦੀਆਂ ਕੋਲੋਂ। ਰਾਤ ਨੂੰ ਸੌਣ ਲੱਗੇ ਬੱਚਿਆਂ ਨੂੰ ਬਾਤਾਂ ਸੁਣਾਉਂਦੀਆਂ ਹੁੰਦੀਆਂ ਸੀ ਤੇ ਬੜੀਆਂ ਸਿੱਖਿਆਦਾਇਕ ਸਟੋਰੀਜ਼ ਜਿਹੜੀਆਂ ਸੱਚੀਆਂ ਹੁੰਦੀਆਂ ਸੀ ਤੇ ਉਹ ਆਪਣੇ ਅੰਦਰ ਕੋਈ ਮੋਰਲਸ ਆਪਾਂ ਨੂੰ ਦਿੰਦੀਆਂ ਸੀ, ਕੋਈ ਸਿੱਖਿਆ ਦਿੰਦੀਆਂ ਸੀ ਤੇ ਜਿਹੜੇ ਵਾਰਾਂ ਗਾਈਆਂ ਜਾਂਦੀਆਂ ਸੀ, ਇਹੋ ਜਿਹੇ ਕੈਰੈਕਟਰਸ ਜਿਹੜੇ ਰੱਬ ਨੂੰ ਯਾਦ ਕਰਕੇ ਆਪਣੀਆਂ ਮੁਸੀ ਇੰਨੀਆਂ ਬਿਖਮ ਔਕੜਾਂ ਮੁਸੀਬਤਾਂ ਨੂੰ ਓਵਰਕਮ ਕਰ ਲੈਂਦੇ ਸੀ, ਉਹਨਾਂ ਦੇ ਕਿੱਸੇ ਪੜ੍ਹੇ ਜਾਂਦੇ ਸੀ, ਗਾਏ ਜਾਂਦੇ ਸੀ। ਲੋਕੀ ਸੱਥਾਂ 'ਚ ਬੈਠ ਕੇ ਵੀ ਇਹ ਕਿੱਸੇ ਸੁਣਾਉਂਦੇ ਹੁੰਦੇ ਸੀ, ਪੂਰਨ ਭਗਤ ਦੇ, Roop basant ਦੇ, ਨਲ ਦਮਯੰਤੀ ਦੇ। ਸੋ ਆਪਾਂ ਇਹ ਸਾਰੀਆਂ ਸੱਚੀਆਂ ਸਟੋਰੀਜ਼ ਆਪਾਂ ਕਰ ਰਹੇ ਹਾਂ ਤਾਂ ਕਿ ਆਪਾਂ ਨੂੰ ਵੀ ਪ੍ਰੇਰਨਾ ਮਿਲੇ ਤੇ ਆਪਾਂ ਅੱਗੋਂ ਫਿਰ ਆਪਣੇ ਬੱਚਿਆਂ ਨੂੰ ਵੀ ਇਹ ਸਿਖਾ ਸਕੀਏ ਕਿ ਉਹਨਾਂ ਦੇ ਵਿੱਚ ਚੰਗੀਆਂ ਵੈਲਿਊਜ਼ ਇਨਕਲਕੇਟ ਹੋਣ। ਸੋ Roop basant ਦੀ ਸਟੋਰੀ ਅੱਜ ਆਪਾਂ ਕਰਦੇ ਹਾਂ। ਇਹ ਦੋ ਰਾਜਕੁਮਾਰ ਸੀ, ਸਕੇ ਭਰਾ, ਰੂਪ ਤੇ ਬਸੰਤ। ਇਹਨਾਂ ਦੇ ਪਿਤਾ ਜੋ ਸੀ ਉਹ ਉਹਨਾਂ ਦਾ ਨਾਮ ਸੀ ਖੜਗ ਸੈਨ ਤੇ ਇਹਨਾਂ ਦੀ ਮਾਤਾ ਵੀ ਰਾਣੀ ਸੀ। ਉਹ ਬਹੁਤ ਚੰਗੇ ਸੀ ਮਾਤਾ ਪਿਤਾ, ਪਰ ਜਿਹੜੀ ਰਾਣੀ ਸੀ ਉਹ ਬਿਮਾਰ ਹੋ ਗਈ ਤੇ ਛੋਟੇ ਛੋਟੇ ਬੱਚੇ ਸੀ ਇਸਦੇ, ਰੂਪ ਤੇ ਬਸੰਤ ਦੋ ਬੇਟੇ ਸੀ। ਰਾਣੀ ਜਦੋਂ ਬਿਮਾਰ ਹੋਈ ਤਾਂ ਫਿਰ ਉਸਨੂੰ ਲੱਗਣ ਲੱਗ ਪਿਆ ਕਿ ਮੈਂ ਮੇਰੀ ਬਿਮਾਰੀ ਜਿਸ ਤਰ੍ਹਾਂ ਠੀਕ ਨਹੀਂ ਹੋ ਰਹੀ ਤੇ ਉਸਨੂੰ ਸਲਾਹ ਦਿੱਤੀ ਗਈ ਵੈਦਾਂ ਦੁਆਰਾ ਕਿ ਕੁਦਰਤ ਦੀ ਗੋਦ ਦੇ ਵਿੱਚ ਜਿੰਨਾ ਚਿਰ ਇਹ ਰਹੇ ਓਨਾ ਚੰਗਾ ਹੈ, ਕਿ ਬਾਹਰਲੀ ਤਾਜ਼ੀ ਹਵਾ ਇਹਨੂੰ ਲੱਗੇ, ਅੰਦਰੋਂ ਇਹ ਕਮਰੇ ਚੋਂ ਨਿਕਲ ਕੇ ਇਹ ਬਾਹਰ ਕਿਤੇ ਇਸ, ਇਸ ਦਾ ਬੈੱਡ ਲਾ ਦਿਓ। ਤਾਂ ਉੱਥੇ ਉਹਦਾ ਗਾਰਡਨ ਸੀ ਰਾਜੇ ਦਾ, ਉੱਥੇ ਇੱਕ ਬਹੁਤ ਸੰਘਣਾ ਜਿਹਾ ਦਰਖਤ ਸੀ, ਉਹਦੇ ਥੱਲੇ ਉਸਦਾ ਪਲੰਘ ਲਾ ਦਿੱਤਾ ਗਿਆ ਕਿ ਜ਼ਿਆਦਾ ਤੋਂ ਜ਼ਿਆਦਾ ਚਲੋ ਉਹਨੂੰ ਨੈਚੁਰਲ ਜਿਹੜੀ ਐਨਵਾਇਰਮੈਂਟ ਮਿਲੇ, ਉਹਨੂੰ ਹਵਾ ਤਾਜ਼ੀ ਮਿਲੇ ਤੇ ਆਲੇ ਦੁਆਲੇ ਦੇਖ ਕੇ ਫੁੱਲਾਂ ਵਗੈਰਾ ਵੱਲ, ਤਿਤਲੀਆਂ, ਭੰਵਰੇ, ਪੰਛੀਆਂ ਨੂੰ ਦੇਖ ਕੇ ਉਹ ਥੋੜ੍ਹਾ ਬਹੁਤ ਉਸਦੀ ਜਿਹੜੀ ਸਾਈਕੀ ਆ ਉਹ ਚੰਗੀ ਰਹੇ। ਤੇ ਉਹ ਰਾਣੀ ਫਿਰ ਨੈਚੁਰਲੀ ਜਦੋਂ ਬੰਦਾ ਪਿਆ ਹੁੰਦਾ ਹਰ ਵੇਲੇ ਤਾਂ ਉਹ ਉੱਪਰ ਨੂੰ ਹੀ ਦੇਖਦਾ ਨਾ, ਤਾਂ ਉੱਪਰ ਨੂੰ ਦੇਖਿਆ ਕਰੇ ਵੀ ਦਰਖਤ ਦੇ ਉੱਤੇ ਨਾ ਇੱਕ ਚਿੜੀ ਦਾ ਆਲ੍ਹਣਾ ਸੀ। ਉਸ ਦੇ ਬੈੱਡ ਦੇ ਬਿਲਕੁਲ ਉੱਪਰ ਦਰਖਤ ਦੀ ਜਿਹੜੀ ਟਾਹਣੀ ਸੀ, ਉੱਥੇ ਇੱਕ ਚਿੜੀ ਨੇ, ਚਿੜੀ ਚਿੜਾ ਰਹਿੰਦੇ ਸੀ, ਉਹਨਾਂ ਨੇ ਆਲ੍ਹਣਾ ਬਣਾਇਆ ਤੇ ਆਲ੍ਹਣੇ ਦੇ ਵਿੱਚ ਉਸਨੇ ਅੰਡੇ ਦਿੱਤੇ ਤੇ ਉਹ ਚਿੜੀ ਬਹੁਤ ਜ਼ਿਆਦਾ ਕੇਅਰ ਕਰਦੀ ਸੀ ਆਪਣੇ ਅੰਡਿਆਂ ਦੀ। ਫਿਰ ਅੰਡਿਆਂ ਚੋਂ ਨਿੱਕੇ ਨਿੱਕੇ ਬੱਚੇ ਨਿਕਲੇ, ਨਿੱਕੇ ਨਿੱਕੇ ਬੋਟ। ਤਾਂ ਫਿਰ ਚਿੜੀ ਸੀ ਜਿਹੜੀ ਉਹ ਉੱਡ ਕੇ ਜਾਂਦੀ ਸੀ ਫਟਾਫਟ, ਕੁਛ ਨਾ ਕੁਛ ਬੜਾ ਨਰਮ ਨਰਮ ਕੁਛ ਲਿਆ ਕੇ ਬੱਚਿਆਂ ਨੂੰ ਦੇ ਮੂੰਹ 'ਚ ਪਾਉਂਦੀ ਹੁੰਦੀ ਤੇ ਉਹ ਇਸ ਤਰ੍ਹਾਂ ਆਪਣੇ ਬੋਟਾਂ ਨੂੰ ਪਾਲ ਰਹੀ ਸੀ।
ਉਹ ਰਾਣੀ ਦੇਖਦੀ ਹੁੰਦੀ ਕਿ ਮਾਂ ਤਾਂ ਮਾਂ ਹੈ, ਚਾਹੇ ਉਹ ਕਿਸੇ ਪੰਛੀ ਦੀ ਹੈ, ਚਾਹੇ ਕਿਸੇ ਜਾਨਵਰ ਦੀ ਹੈ, ਚਾਹੇ ਕਿਸੇ ਹਿਊਮਨ ਦੀ ਹੈ, ਤੇ ਉਹ ਆਪਣੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੀ ਹੈ, ਕਿਸ ਤਰ੍ਹਾਂ ਉਹਦੀ ਪਾਲਣਾ ਕਰਦੀ ਹੈ। ਸਾਰਾ ਦਿਨ ਭੱਜੀ ਰਹਿੰਦੀ ਹੈ ਇਹ ਇੱਧਰ ਉੱਧਰ ਜਾ ਕੇ, ਜੋ ਵੀ ਵਿਚਾਰੇ ਨੂੰ ਮਿਲਦਾ ਥੋੜ੍ਹਾ ਬਹੁਤ ਲਿਆ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਂਦੀ ਹੈ। ਬੱਚੇ ਵੀ ਮੂੰਹ ਅੱਡ ਕੇ ਹਮੇਸ਼ਾ ਆਪਣੀ ਮਾਂ ਦਾ ਰਸਤਾ ਦੇਖਿਆ ਕਰਦੇ ਸੀ। ਫਿਰ ਇੱਕ ਦਿਨ ਉਸਨੇ ਦੇਖਿਆ ਕਿ ਉਸ ਜਿਹੜੀ ਚਿੜੀ ਸੀ ਉਹ ਆਪਣੇ ਬੱਚਿਆਂ ਨੂੰ ਚੋਗਾ ਦੇਣ ਵਾਸਤੇ ਆ ਰਹੀ ਸੀ, ਉਹਦੇ ਉੱਤੇ ਕਿਸੇ ਹੋਰ ਪੰਛੀ ਨੇ ਝਪੱਟਾ ਮਾਰਿਆ ਤੇ ਉਹ ਵਿਚਾਰੀ ਤੜਫਦੀ ਹੋਈ ਥੱਲੇ ਡਿੱਗੀ ਤੇ ਤੜਫ ਤੜਫ ਕੇ ਮਰ ਗਈ। ਇਹ ਰਾਣੀ ਸਾਰਾ ਕੁਝ ਦੇਖ ਰਹੀ ਸੀ, ਉਸਦੇ ਦਿਲ ਨੂੰ ਬੜਾ ਧੱਕਾ ਲੱਗਿਆ ਕਿ ਇਹਨਾਂ ਬੱਚਿਆਂ ਦਾ ਹੁਣ ਕੀ ਬਣੂਗਾ, ਇਹਨਾਂ ਦੀ ਮਾਂ ਵਿਚਾਰੀ ਮਰ ਗਈ। ਫਿਰ ਉਸਨੇ ਦੇਖਿਆ ਕਿ ਉਹ ਜਿਹੜੇ ਨਿੱਕੇ ਨਿੱਕੇ ਬੋਟ ਸੀ ਉਹ ਉਹ ਕੁਰਲਾ ਰਹੇ ਸੀ, ਆਪਣੀ ਮਾਂ ਨੂੰ ਯਾਦ ਕਰ ਰਹੇ ਸੀ। ਤੇ ਚਿੜਾ ਸੀ ਜਿਹੜਾ ਉਹ ਫਿਰ ਇੱਕ ਨਵੀਂ ਚਿੜੀ ਲੈ ਆਇਆ, ਸਮਝ ਲਓ ਉਹਨਾਂ ਦੀ ਸਟੈਪ ਮਦਰ ਉਹ ਲੈ ਆਇਆ। ਤੇ ਜਿਹੜੀ ਦੂਸਰੀ ਨਵੀਂ ਚਿੜੀ ਜਿਹੜੀ ਆਈ ਉਹ ਉਹਨਾਂ ਬੱਚਿਆਂ ਨੂੰ ਕੁਛ ਨਹੀਂ ਸੀ ਖਾਣ ਨੂੰ ਦਿੰਦੀ। ਬੱਚੇ ਭੁੱਖ ਨਾਲ ਬੇਹਾਲ ਹੋ ਕੇ ਚੀਕ ਰਹੇ ਸੀ। ਤੇ ਉਹ ਫਿਰ ਜਿਹੜੀ ਚਿੜੀ ਸੀ ਨਾ ਨਵੀਂ ਜਿਹੜੀ ਆਈ, ਉਸ ਨੇ ਉਹਨਾਂ ਨੂੰ ਭੱਖੜੇ ਦੇ ਕੰਡੇ ਖਵਾਉਣੇ ਸ਼ੁਰੂ ਕਰਤੇ। ਭੱਖੜਾ ਇੱਕ ਵਾਈਲਡ ਜਿਹੀ ਵੀਡ ਹੁੰਦੀ ਹੈ ਤੇ ਉਹ ਗੁਲ ਗੁਲ ਜਿਹੇ ਬਣੇ ਹੋਏ ਉਹਦੇ ਕੰਡੇ ਜਿਹੇ ਹੁੰਦੇ ਨੇ, ਉਹ ਫਰੂਟ ਜਿਹਾ ਉਹਦਾ ਜਿਹੜਾ ਉਹਦਾ ਕੰਡਿਆਲਾ ਹੁੰਦਾ, ਤੇ ਉਹ ਲਿਆ ਕੇ ਉਹਨਾਂ ਦੇ ਮੂੰਹ 'ਚ ਪਾਉਣ ਲੱਗੀ। ਹੁਣ ਉਹ ਵਿਚਾਰੇ ਛੋਟੇ ਛੋਟੇ ਬੱਚੇ ਉਹ ਕਿੱਥੇ ਉਸਨੂੰ ਖਾ ਸਕਦੇ ਸੀ, ਉਹਨਾਂ ਦੇ ਇੰਨੇ ਸੌਫਟ ਜਿਹੇ ਅੰਦਰ ਮੂੰਹ ਸਾਰਾ ਕੁਝ ਛਿੱਲਿਆ ਗਿਆ ਤੇ ਉਹ ਲਹੂ ਲੁਹਾਨ ਜਿਹੇ ਹੋ ਗਏ ਵਿਚਾਰੇ, ਬਹੁਤ ਭੁੱਖ ਦੇ ਦੁੱਖੋਂ ਵੀ ਤੰਗ ਹੋ ਕੇ। ਤੇ ਉਹ ਚਿੜੀ ਤਾਂ ਕਿਉਂਕਿ ਸਟੈਪ ਮਦਰ ਸੀ, ਉਹਨੂੰ ਕੀ ਪਰਵਾਹ ਸੀ, ਉਹ ਵੈਸੇ ਉਹਨਾਂ ਨੂੰ ਮਾਰਨਾ ਹੀ ਚਾਹੁੰਦੀ ਸੀ। ਤਾਂ ਉਹਨੇ ਦੇਖਿਆ ਵੀ ਉਹ ਬੱਚੇ ਫਿਰ ਤੜਫ ਤੜਫ ਕੇ ਜਦੋਂ ਚਿਚਲਾਉਣ ਲੱਗੇ ਤਾਂ ਫਿਰ ਚਿੜੀ ਨੇ ਇੱਕ ਦਿਨ, ਚਿੜਾ ਉੱਥੇ ਹੈ ਨਹੀਂ ਸੀ ਜਿਹੜੀ ਉਹਨਾਂ ਦੀ ਸਟੈਪ ਮਾਂ ਸੀ, ਉਸ ਚਿੜੀ ਨੇ ਉਹਨਾਂ ਬੱਚਿਆਂ ਨੂੰ ਠੁੰਗਾ ਮਾਰ ਕੇ ਆਲਣੇ ਤੋਂ ਡੇਗਤਾ ਤੇ ਉਹ ਬੱਚੇ ਡਿੱਗ ਕੇ ਮਰ ਗਏ। ਤੇ ਰਾਣੀ ਦਾ ਦਿਲ ਇੰਨਾ ਜ਼ਿਆਦਾ ਘਬਰਾਇਆ ਕਿਉਂਕਿ ਪਹਿਲਾਂ ਹੀ ਉਹ ਬਿਮਾਰ ਸੀ ਤੇ ਉਹਨੂੰ ਬਸ ਐਂ ਲੱਗਣ ਲੱਗਿਆ ਕਿ ਮੇਰੀ ਡੈਥ ਹੋ ਜਾਣੀ ਹੈ ਤੇ ਮਗਰੋਂ ਮੇਰੇ ਵੀ ਛੋਟੇ ਛੋਟੇ ਬੱਚੇ ਨੇ, ਮੇਰੇ ਪਤੀ ਨੇ ਨਵਾਂ ਵਿਆਹ ਕਰਾ ਲੈਣਾ, ਰਾਜਿਆਂ ਨੂੰ ਕੀ ਕਮੀ ਹੁੰਦੀ ਹੈ ਤੇ ਇਹਨਾਂ ਬੱਚਿਆਂ ਦਾ ਕੀ ਬਣੂਗਾ, ਇਹਨਾਂ ਦੀ ਸਟੈਪ ਮਦਰ ਆ ਕੇ ਵੀ ਇਹਨਾਂ ਨਾਲ ਇਸ ਤਰ੍ਹਾਂ ਦਾ ਬਿਹੇਵ ਕਰੂਗੀ। ਤੇ ਉਹ ਬਹੁਤ ਜ਼ਿਆਦਾ ਘਬਰਾ ਗਈ ਤੇ ਹੋਰ ਵੀ ਬਿਮਾਰ ਹੋ ਗਈ ਚਿੰਤਾ ਦੇ ਵਿੱਚ। ਰਾਜਾ ਉਹਨੂੰ ਬੜਾ ਪਿਆਰ ਕਰਦਾ ਸੀ, ਆ ਕੇ ਉਹਦੇ ਸਿਰਹਾਣੇ ਬੈਠਾ ਤੇ ਪੁੱਛਿਆ ਕਿ ਤੂੰ ਇੰਨੀ ਚਿੰਤਿਤ ਕਿਉਂ ਹੈ? ਉਹ ਕਹਿੰਦੀ ਵੀ ਪਹਿਲਾਂ ਤਾਂ ਮੇਰਾ ਸਰੀਰ ਬਿਮਾਰ ਸੀ, ਹੁਣ ਤਾਂ ਮੈਂ ਮਾਨਸਿਕ ਤੌਰ ਤੇ ਵੀ ਬਿਮਾਰ ਹੁੰਦੀ ਜਾਂਦੀ ਹਾਂ, ਮੈਨੂੰ ਲੱਗਦਾ ਨਹੀਂ ਕਿ ਮੈਂ ਬਚੂੰਗੀ, ਪਰ ਤੂੰ ਮੇਰੇ ਨਾਲ ਇੱਕ ਪ੍ਰੋਮਿਸ ਕਰ ਕਿ ਤੂੰ ਵਿਆਹ ਨਹੀਂ ਕਰਾਏਗਾ, ਤੂੰ ਮੇਰੇ ਮਰਨ ਤੋਂ ਬਾਅਦ ਨਵੀਂ ਮੇਰੇ ਬੱਚਿਆਂ ਲਈ ਮਤੇਰ ਮਾਂ ਨਾ ਲੈ ਕੇ ਆਈਂ, ਕਿਉਂਕਿ ਮੈਂ ਚਿੜੀ ਦੇ ਬੱਚਿਆਂ ਦਾ ਹਾਲ ਦੇਖਿਆ ਕਿ ਮੇਰੇ ਬੱਚੇ ਵੀ ਛੋਟੇ ਛੋਟੇ ਨੇ ਹਾਲੇ ਵਿਚਾਰੇ ਭੋਲ, ਤੇ ਇਹਨਾਂ ਨਾਲ ਵੀ ਉਹ ਇਸ ਤਰ੍ਹਾਂ ਦਾ ਬਿਹੇਵੀਅਰ ਕਰੂਗੀ। ਬੰਦੇ ਤਾਂ ਸਾਰੇ ਆਪਣੇ ਕੰਮਾਂ ਕਾਜਾਂ ਦੇ ਵਿੱਚ ਮਸਰੂਫ ਰਹਿੰਦੇ ਨੇ, ਤੂੰ ਵੀ ਆਪਣੇ ਰਾਜ ਕਾਜ ਦੇ ਵਿੱਚ ਰਹੇਂਗਾ ਤੇ ਉਹ ਪਤਾ ਨਹੀਂ ਕਿਸ ਤਰ੍ਹਾਂ ਟਰੀਟਮੈਂਟ ਕਰੂਗੀ ਮੇਰੇ ਬੱਚਿਆਂ ਨਾਲ। ਤੇ ਬਸ ਮੇਰੀ ਆਖਰੀ ਇੱਛਾ ਇਹੀ ਹੈ ਕਿ ਮੇਰੀ ਆਤਮਾ ਨੂੰ ਸ਼ਾਂਤੀ ਤਾਂ ਮਿਲੂਗੀ ਜੇ ਤੂੰ ਨਵਾਂ ਵਿਆਹ ਨਹੀਂ ਕਰਾਏਂਗਾ। ਤਾਂ ਰਾਜੇ ਨੇ ਉਹਨੂੰ ਹੌਸਲਾ ਦਿੱਤਾ। ਰਾਜੇ ਨੇ ਕਿਹਾ ਕਿ ਮੈਨੂੰ ਵਿਆਹ ਕਰਾਉਣ ਦੀ ਲੋੜ ਕੀ ਹੈ, ਮੈਂ ਤੈਨੂੰ ਸੱਚਾ ਪਿਆਰ ਕਰਦਾ। ਅਤੇ ਦੂਸਰੀ ਗੱਲ ਇਹ ਹੈ ਕਿ ਵਿਆਹ ਬੰਦਾ ਤਾਂ ਹੀ ਕਰਾਉਂਦਾ ਨਾ ਉਹਦੇ ਬੱਚੇ ਪੈਦਾ ਹੋਣ ਤਾਂ ਜਿਹੜੇ ਉਹਦੇ ਰਾਜ ਕਾਜ ਨੂੰ ਸੰਭਾਲਣ। ਮੇਰੇ ਕੋਲ ਆਲਰੇਡੀ ਦੋ ਰਾਜਕੁਮਾਰ ਹੈਗੇ ਨੇ, ਇੰਨੇ ਸੋਹਣੇ ਸੁਨੱਖੇ, ਇੰਨੇ ਪਿਆਰੇ, ਅਤੇ ਮੈਂ ਹੋਰ ਵਿਆਹ ਨਹੀਂ ਕਰਾਉਂਦਾ। ਤਾਂ ਰਾਜੇ ਨੇ ਉਹਦੇ ਨਾਲ ਇਸ ਤਰ੍ਹਾਂ ਪ੍ਰੋਮਿਸ ਕਰ ਲਿਆ ਅਤੇ ਫਿਰ ਉਹ ਥੋੜ੍ਹੀ ਦੇਰ ਬਾਅਦ ਰਾਣੀ ਦੀ ਮੌਤ ਹੋ ਗਈ। ਉਹਦੇ ਜਿਹੜੇ ਬੱਚੇ ਸੀ ਉਹ ਬੇਹੱਦ ਹੀ ਖੂਬਸੂਰਤ ਸੀ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ, ਅਤੇ ਰਾਜੇ ਨੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਿੱਖਿਆ ਦਵਾਈ ਅਤੇ ਸਾਰੇ ਸਬਰ ਸ਼ੁਕਰ ਦੇ ਵਿੱਚ ਰਹਿਣ ਲੱਗ ਪਏ। ਪਰ ਕੁਛ ਸਾਲ ਬੀਤੇ ਅਤੇ ਬੱਚੇ ਥੋੜ੍ਹੇ ਵੱਡੇ ਹੋਣ ਲੱਗੇ ਤਾਂ ਸਾਰੇ ਜਿਹੜੇ ਰਾਜ ਦਰਬਾਰੀ ਸੀ, ਮੰਤਰੀ ਸੀ, ਰਿਸ਼ਤੇਦਾਰ ਸੀ, ਉਹ ਰਾਜੇ ਨੂੰ ਕਹਿਣ ਲੱਗੇ ਕਿ ਤੇਰੀ ਤਾਂ ਹਾਲੇ ਬਹੁਤ ਉਮਰ ਪਈ ਹੈ, ਇਸ ਤਰ੍ਹਾਂ ਥੋੜ੍ਹੀ ਹੁੰਦਾ ਵੀ ਤੂੰ ਸਾਰੀਆਂ ਹੀ ਜਿਹੜੀਆਂ ਸਟੈਪ ਮਦਰਸ ਨੇ ਖਰਾਬ ਹੁੰਦੀਆਂ ਨੇ, ਤੂੰ ਆਪਣੀ ਜ਼ਿੰਦਗੀ ਕਿਉਂ ਖਰਾਬ ਕਰ ਰਿਹਾ ਹੈ, ਤੂੰ ਨਾ ਵਿਆਹ ਕਰਵਾ ਲੈ ਹੋਰ ਅਤੇ ਤੇਰੀ ਵੀ ਜ਼ਿੰਦਗੀ ਸੰਵਰ ਜਾਊਗੀ, ਤੇਰੇ ਬੱਚਿਆਂ ਦੀ ਵੀ, ਅਤੇ ਤੂੰ ਇਸ ਤਰ੍ਹਾਂ ਨਾ ਕਰ। ਅਤੇ ਰਾਜੇ ਨੇ ਪਹਿਲਾਂ ਤਾਂ ਥੋੜ੍ਹੀ ਬਹੁਤ ਨਾਂਹ ਨੁੱਕਰ ਕੀਤੀ, ਪਰ ਜਦੋਂ ਬਾਰ ਬਾਰ ਉਹਨੂੰ ਪ੍ਰੈਸ਼ਰਾਈਜ਼ ਕੀਤਾ ਤਾਂ ਉਹ ਕਹਿੰਦਾ ਵੀ ਚਲੋ ਠੀਕ ਹੈ, ਤੁਸੀਂ ਜਿਹੜੀ ਕੋਈ ਮਰਜ਼ੀ ਐਸੀ ਲੜਕੀ ਲੱਭ ਦਿਓ ਮੇਰੇ ਲਈ ਜਿਹੜੀ ਕਿ ਮੇਰੇ ਬੱਚਿਆਂ ਨੂੰ ਤੰਗ ਨਾ ਕਰੇ ਅਤੇ ਬਹੁਤ ਸਿਆਣੀ ਚੰਗੀ ਹੋਵੇ। ਉਹਨਾਂ ਨੇ ਇੱਕ ਛੋਟੀ ਉਮਰ ਦੀ ਕੁੜੀ ਦੇ ਨਾਲ ਉਸਦਾ ਵਿਆਹ ਕਰਤਾ ਰਾਜੇ ਦਾ, ਅਤੇ ਉਹਨੂੰ ਕੋਈ ਚੰਗੇ ਸੰਸਕਾਰ ਨਹੀਂ ਸੀ ਮਿਲੇ ਹੋਏ। ਅੱਗੇ ਲੋਕੀ ਇਸ ਕਰਕੇ ਸੰਸਕਾਰੀ ਲੋਕ ਦੇਖਦੇ ਹੁੰਦੇ ਸੀ ਕਿ ਭਾਵੇਂ ਕੋਈ ਗਰੀਬ ਹੈ ਚਾਹੇ ਅਮੀਰ ਹੈ, ਪਰ ਉਹਨੂੰ ਚੰਗੇ ਸ਼ੁਭ ਸੰਸਕਾਰਾਂ ਵਾਲੀ ਕੁੜੀ ਜ਼ਰੂਰ ਹੋਣੀ ਚਾਹੀਦੀ ਹੈ। ਇਸ ਕਰਕੇ ਆਮ ਤੌਰ 'ਤੇ ਘਰਾਂ ਦੇ ਵਿੱਚ ਧਰਮ ਕਰਮ ਦੀ ਸਿੱਖਿਆ ਦਿੱਤੀ ਜਾਂਦੀ ਸੀ, ਪਰ ਉਹਦੇ ਅੱਛੇ ਸੰਸਕਾਰ ਨਹੀਂ ਸੀ ਲੜਕੀ ਦੇ। ਉਮਰ ਵੀ ਛੋਟੀ ਸੀ, ਉਹ ਵੀਹ ਕੁ ਸਾਲਾਂ ਦੀ ਸੀ ਅਤੇ ਰਾਜਾ ਅੱਧਖੜ ਉਮਰ ਦਾ ਸੀ, ਅਤੇ ਉਹਦੇ ਜਿਹੜੇ ਬੱਚੇ ਸੀ ਇੰਨੇ ਨੂੰ ਉਹ ਚੌਦਾਂ ਅਤੇ ਸੋਲਾਂ ਸਾਲ ਦੇ ਹੋ ਚੁੱਕੇ ਸੀ। ਉਹ ਪਰ ਇੰਨੇ ਜਵਾਨ ਨਿਕਲੇ ਬੱਚੇ, ਇੰਨੇ ਖੂਬਸੂਰਤ ਸੀ ਕਿ ਉਹ ਲੱਗਦੇ ਸੀ ਜਿਵੇਂ ਅਠਾਰਾਂ ਵੀਹ ਸਾਲ ਦੇ ਹੋਣ। ਅਤੇ ਉਹ ਜਿਹੜੀ ਲੜਕੀ ਵਿਆਹੀ ਰਾਜੇ ਨੂੰ, ਤਾਂ ਉਹ ਉਹਦੀਆਂ ਬੜੀਆਂ ਵਾਸ਼ਨਾਵਾਂ ਸੀ, ਉਹ ਸੈਟਿਸਫਾਈਡ ਨਹੀਂ ਸੀ ਵੀ ਮੈਨੂੰ ਤਾਂ ਕੋਈ ਯੰਗ ਬੰਦਾ ਚਾਹੀਦਾ ਸੀ। ਅਤੇ ਇੱਕ ਦਿਨ ਫਿਰ ਜਿਹੜੇ ਰੂਪ ਅਤੇ ਬਸੰਤ ਸੀ ਉਹ ਰਾਜੇ ਦੀ ਗਾਰਡਨ ਦੇ ਵਿੱਚ ਖੇਡ ਰਹੇ ਸੀ। ਉਹ ਅੱਗੇ ਹੁੰਦੇ ਸੀ ਖਿੱਦੋ ਖੂੰਡੀ ਦੀ ਖੇਲ ਕੇ, ਮਤਲਬ ਜਿਸ ਤਰ੍ਹਾਂ ਹੁਣ ਕ੍ਰਿਕਟ ਹੁੰਦੀ ਹੈ ਨਾ, ਲਾਈਕ that, ਉਹ ਉਹਦੇ ਨਾਲ ਖੁੰਡੀ ਨਾਲ ਜਿਸ ਤਰ੍ਹਾਂ ਗੇਂਦ ਜ਼ੋਰ ਦੀ ਮਾਰਦੇ ਸੀ, ਦੂਸਰਾ ਜਣਾ ਫਿਰ ਉੱਧਰੋਂ ਮਾਰਦਾ ਸੀ, ਇਸ ਤਰ੍ਹਾਂ ਖੇਡਦੇ ਹੁੰਦੇ ਸੀ। ਤਾਂ ਇੱਕ ਇੱਕ ਦਿਨ ਦੋਨੋਂ ਜਣੇ ਇਸ ਤਰ੍ਹਾਂ ਖੇਡ ਰਹੇ ਸੀ, ਜਿਹੜੀ ਉਹਨਾਂ ਦੀ ਗੇਂਦ ਸੀ ਉਹ ਜਿਹੜਾ ਰਾਣੀ ਦਾ ਕਮਰਾ ਸੀ ਨਾ, ਉਹਦੇ ਉਹਦਾ ਸ਼ੀਸ਼ਾ ਤੋੜ ਕੇ ਉਹਦੇ ਵਿੱਚ ਕਮਰੇ ਦੇ ਵਿੱਚ ਚਲੀ ਗਈ। ਉਹਦਾ ਪੈਲੇਸ ਸਾਹਮਣੇ ਸੀ ਅਤੇ ਉਹ ਕਹਿਣ ਲੱਗੇ ਇੱਕ ਦੂਜੇ ਨੂੰ ਕਿ ਹੁਣ ਕੌਣ ਲੈ ਕੇ ਆਵੇ ਇਹ ਗੇਂਦ ਤੇ ਸਾਨੂੰ ਕਿਤੇ ਗੁੱਸੇ ਨਾ ਹੋਵੇ ਜਿਹੜੀ ਨਵੀਂ ਮਾਂ ਹੈ। ਤਾਂ ਫਿਰ ਉਹ ਰੂਪ ਨੇ ਕਿਹਾ ਕਿ ਵੀ ਦੇਖ ਤੂੰ ਖੁੰਡੀ ਮਾਰੀ ਹੈ, ਬਸੰਤ ਨੂੰ ਜਾ ਤੂੰ ਹੀ ਜਾ ਕੇ ਲੈ ਕੇ ਆ।
ਬਸੰਤ ਅੰਦਰ ਗਿਆ, ਉਸਨੇ ਮੱਥਾ ਟੇਕਿਆ ਆਪਣੀ ਨਵੀਂ ਮਾਂ ਨੂੰ, ਮਾਫੀ ਮੰਗੀ ਕਿ ਇਸ ਤਰ੍ਹਾਂ ਗੇਂਦ ਤੁਹਾਡੇ ਅੰਦਰ ਆ ਗਈ ਤੇ ਮੈਂ ਗੇਂਦ ਲੈਣ ਆਇਆ। ਜਿਉਂ ਹੀ ਉਸ ਰਾਣੀ ਨੇ ਬਸੰਤ ਵੱਲ ਦੇਖਿਆ, ਐਸਾ ਰੂਪ ਸੁੰਦਰ, ਇੰਨਾ ਸਟਰੋਂਗ ਉਹ ਬੱਚਾ, ਇੰਨਾ ਜਵਾਨ, ਚੜ੍ਹਦੀ ਜਵਾਨੀ ਦੇ ਵਿੱਚ, ਤੇ ਉਹ ਇੱਕਦਮ ਮੋਹਿਤ ਹੋ ਗਈ ਉਹਨੂੰ ਦੇਖ ਕੇ ਤੇ ਆਪਣੇ ਆਪ ਤੇ ਕਾਬੂ ਨਾ ਰੱਖ ਸਕੀ। ਤੇ ਉਹਨੂੰ ਕਹਿੰਦੀ ਕਿ ਮੈਨੂੰ ਤੂੰ ਮਾਂ ਨਾ ਕਹਿ, ਮੈਂ ਆਪਾਂ ਤਾਂ ਤਕਰੀਬਨ ਹਾਣੋ ਹਾਣ ਹੀ ਹੈ, ਤੇਰਾ ਪਿਓ ਤਾਂ ਬੁੱਢਾ ਹੈ, ਉਹਨੇ ਮੇਰੇ ਨਾਲ ਵਿਆਹ ਕਰਾ ਲਿਆ ਤੇ ਮੈਂ ਤਾਂ ਪਰ ਤੈਨੂੰ ਚਾਹੁੰਦੀ ਹਾਂ ਤੇ ਤੂੰ ਮੇਰੇ ਨਾਲ ਵਿਆਹ ਕਰਵਾ ਤੇ ਮੇਰੇ ਨਾਲ ਰਿਸ਼ਤਾ ਕਾਇਮ ਕਰ। ਤੇ ਕਿਉਂਕਿ ਚੰਗੇ ਸੰਸਕਾਰਾਂ 'ਚ ਪਲੇ ਬੱਚੇ ਸੀ ਤੇ ਉਹ ਬਹੁਤ ਹੈਰਾਨ ਹੋ ਗਿਆ ਤੇ ਉਹ ਕਹਿੰਦਾ, ਨਹੀਂ ਮਾਂ, ਇਹ ਕਿਸ ਤਰ੍ਹਾਂ ਦੀ ਗੱਲ ਤੁਸੀਂ ਕਰ ਰਹੇ ਹੋ, ਤੇ ਤੁਸੀਂ ਮੇਰੇ ਪਿਤਾ ਦੀ ਤੁਸੀਂ ਵਾਈਫ ਹੋ, ਸਾਡੀ ਮਾਂ ਹੀ ਲੱਗੇ ਨਾ, ਤੇ ਇਸ ਕਰਕੇ ਨਾ ਇਸ ਤਰ੍ਹਾਂ ਦੀ ਗਿਰੀ ਹੋਈ ਗੱਲ ਨਹੀਂ ਕਰਨੀ ਚਾਹੀਦੀ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਤੇ ਉਹਨੇ ਦੁਬਾਰਾ ਮੱਥਾ ਟੇਕਿਆ ਤੇ ਪਰ ਉਸਨੇ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਰਾਣੀ ਨੇ। ਤੇ ਉਹ ਫਿਰ ਬਹੁਤ ਨਾਰਾਜ਼ ਹੋ ਗਿਆ ਜਿਹੜਾ ਲੜਕਾ ਸੀ। ਉਹ ਕਹਿੰਦਾ ਕਿ ਮੈਂ ਆਪਣੇ ਪਿਤਾ ਨੂੰ ਦੱਸੂੰਗਾ, ਤੁਸੀਂ ਇਸ ਤਰ੍ਹਾਂ ਕਿਵੇਂ ਮੇਰੇ ਨਾਲ ਬਿਹੇਵ ਕਰ ਰਹੇ ਹੋ, ਆਪਣੀਆਂ ਲਿਮਿਟਸ ਦੇ ਵਿੱਚ ਰਹੋ। ਜਦੋਂ ਉਹਨੇ ਇਹ ਕਿਹਾ ਤੇ ਰਾਣੀ ਤਾਂ ਭੜਕ ਗਈ ਤੇ ਉਹਨੂੰ ਨਾਲੇ ਇਹ ਵੀ ਹੋ ਗਿਆ ਵੀ ਹੁਣ ਮੇਰੀ ਬਦਨਾਮੀ ਹੋਊਗੀ। ਤੇ ਉਹ ਕਹਿੰਦੀ ਵੀ ਠੀਕ ਹੈ, ਜੇ ਤੂੰ ਫਿਰ ਮੇਰੀ ਗੱਲ ਨਹੀਂ ਨਾ ਮੰਨਦਾ, ਹੁਣ ਤੂੰ ਕਨਸੀਕੁਐਂਸਸ ਦੇਖੀ ਤੇਰੇ ਨਾਲ ਬਣਦਾ ਕੀ ਹੈ। ਤੇ ਉਹ ਵਿਚਾਰਾ ਉਸੇ ਤਰ੍ਹਾਂ ਹੀ ਉਹ ਗੇਂਦ ਗੂੰਦ ਤਾਂ ਉਹਨੂੰ ਭੁੱਲ ਹੀ ਗਈ, ਉਹ ਛੱਡ ਕੇ ਥੱਲੇ ਆ ਗਿਆ। ਕੇ ਰੂਪ ਨੂੰ ਸਾਰੀ ਗੱਲ ਦੱਸੀ ਕਿ ਮੇਰੇ ਨਾਲ ਤਾਂ ਇਹ ਨਵੀਂ ਮਾਂ ਨੇ ਇਸ ਤਰ੍ਹਾਂ ਦਾ ਬਿਹੇਵੀਅਰ ਕੀਤਾ। ਤੇ ਕਹਿੰਦੇ ਵੀ ਚਲੋ ਆਪਣਾ ਫਾਦਰ ਆਉਂਦਾ, ਆਪਾਂ ਉਹਨੂੰ ਦੱਸਦੇ ਆਂ ਵੀ ਅਸੀਂ ਤਾਂ ਇਸ ਤਰ੍ਹਾਂ ਸੇਫ ਹੀ ਨਹੀਂ ਹੈਗੇ ਇੱਥੇ, ਕਿਸ ਤਰ੍ਹਾਂ ਦੀ ਦੀਆਂ ਗਿਰੀਆਂ ਹੋਈਆਂ ਗੱਲਾਂ ਕਰਦੀ ਹੈ। ਤੇ ਰਾਣੀ ਨੇ ਪਹਿਲਾਂ ਹੀ ਜਦੋਂ ਰਾਜਾ ਅੰਦਰ ਆਇਆ ਤਾਂ ਉਸਨੇ ਆਪਣੇ ਕੱਪੜੇ ਕੁੱਪੜੇ ਪਾੜ ਲਏ ਤੇ ਉਸਨੇ ਥੱਲੇ ਡਿੱਗੀ ਹੋਈ ਆਪਣੇ ਵਾਲ ਵਗੈਰਾ ਖੋਲ੍ਹ ਲਏ, ਬੁਰੇ ਹਾਲ ਕਰ ਲਏ। ਤੇ ਰਾਜਾ ਕਹਿੰਦਾ ਕਿ ਤੈਨੂੰ ਕੀ ਹੋ ਗਿਆ? ਆਪਣੇ ਨਹੁੰ ਨੂੰ ਆਪੀ ਉਹਨੇ ਆਪਣੇ ਮੂੰਹ ਤੇ ਮਾਰ ਲਏ ਅਤੇ ਉਹਨੇ ਬਹੁਤ ਕੁਛ ਵਧਾ ਚੜ੍ਹਾ ਕੇ ਦੱਸਿਆ ਵੀ ਤੇਰਾ ਜਿਹੜਾ ਮੁੰਡਾ ਹੈ ਬਸੰਤ, ਇਹ ਬਹੁਤ ਹੀ ਕੈਰੈਕਟਰਲੈਸ ਹੈ, ਇਸ ਨੇ ਤੇਰੀ ਐਬਸੈਂਸ ਦੇ ਵਿੱਚ ਮੇਰੇ ਨਾਲ ਆ ਕੇ ਬਦਤਮੀਜ਼ੀ ਕੀਤੀ, ਇਹਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਇਸ ਤਰ੍ਹਾਂ ਇਹਨੇ ਮਿਸਬਿਹੇਵ ਕੀਤਾ, ਦੇਖ ਮੇਰੇ ਕੱਪੜੇ ਪਾੜ ਤੇ, ਮੇਰੇ ਨੌਂਦਰਾਂ ਮਾਰੀਆਂ। ਤੇ ਉਹ ਰਾਜਾ ਕਹਿੰਦਾ ਹੋ ਨਹੀਂ ਸਕਦਾ, ਇਹ ਮੇਰੇ ਬੱਚੇ ਤਾਂ ਇੰਨੇ ਚੰਗੇ ਮਾਹੌਲ 'ਚ ਚੰਗੇ ਸੰਸਕਾਰਾਂ 'ਚ ਪਲੇ ਨੇ, ਇਸ ਤਰ੍ਹਾਂ ਕਿਵੇਂ ਉਹ ਕਰ ਸਕਦਾ? ਤੇ ਉਹ ਕਹਿੰਦੀ ਕਿ ਤੈਨੂੰ ਨਹੀਂ ਪਤਾ ਚੜ੍ਹਦੀ ਜਵਾਨੀ ਦੇ ਵਿੱਚ ਜਿਹੜੇ ਟੀਨੇਜਰਸ ਜਿਹੇ ਹੁੰਦੇ ਨੇ ਉਹ ਕਿੰਨਾ ਇਖਲਾਕ ਤੋਂ ਗਿਰ ਜਾਂਦੇ ਨੇ, ਤੇ ਤੈਨੂੰ ਯਕੀਨ ਨਹੀਂ ਆਉਂਦਾ, ਆਹ ਦੇਖ ਆਹ ਗੇਂਦ ਉਹ ਉਹਦੇ ਹੱਥ 'ਚ ਸੀ, ਇੱਥੇ ਹੀ ਹੁਣ ਉਹਦੀ ਰਹਿ ਗਈ ਤੇ ਉਹ ਆਇਆ ਸੀ ਕਿਸੇ ਮਾੜੀ ਨੀਅਤ ਨਾਲ ਮੇਰੇ ਕੋਲ। ਰਾਜਾ ਬਹੁਤ ਸ਼ੌਕਡ ਹੋਇਆ ਤੇ ਉਹ ਕਹਿੰਦਾ ਕਿ ਚੱਲ ਤੂੰ ਸੋਗ ਨਾ ਕਰ। ਉਹ ਕਹਿੰਦੀ ਕਿ ਮੈਂ ਤਾਂ ਬਸ ਮੈਂ ਮਰ ਜਾਣਾ, ਮੈਂ ਇਹੋ ਜਿਹਾ ਬਿਹੇਵੀਅਰ ਕਿਵੇਂ ਬਰਦਾਸ਼ਤ ਕਰਦੀ ਹਾਂ, ਤੇ ਤੇਰੇ ਦੋ ਜਵਾਨ ਮੁੰਡੇ ਨੇ ਰੋਜ਼ ਮੈਨੂੰ ਇਸ ਤਰ੍ਹਾਂ ਤੰਗ ਕਰਿਆ ਕਰਨਗੇ।
ਰਾਜਾ ਕਹਿੰਦਾ ਵੀ ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰੂੰਗਾ। ਤੇ ਉਹ ਕਹਿੰਦੀ ਵੀ ਇਹਨਾਂ ਨੂੰ ਤੂੰ ਮਰਵਾ ਦੇ। ਚਲੋ ਉਹ ਤਾਂ ਰਾਜਾ ਨਹੀਂ ਮੰਨਿਆ ਕਿ ਇਹ ਨਹੀਂ ਹੋ ਸਕਦਾ। ਤੇ ਉਹ ਕਹਿੰਦੀ ਫਿਰ ਇਹਨੂੰ ਐਗਜ਼ਾਈਲ ਕਰ ਦੇ, ਮਤਲਬ ਬਨਵਾਸ ਦੇ ਦੇ ਇਹਨਾਂ ਨੂੰ, ਆਪਣੇ ਦੇਸ਼ ਦੀ ਹੱਦ ਤੋਂ ਬਾਹਰ ਕੱਢ ਦੇ, ਇਹ ਮੁੜ ਕੇ ਦਿਸਣ ਨਾ ਮੈਨੂੰ ਇੱਥੇ ਬਿਲਕੁਲ ਵੀ, ਦੇਸ਼ ਨਿਕਾਲਾ ਦੇ ਦੇ ਇਹਨਾਂ ਨੂੰ ਤਾਂ ਮੈਂ ਬਚਦੀ ਹਾਂ। ਤਾਂ ਰਾਜੇ ਨੇ ਕਿਹਾ ਵੀ ਚਲੋ ਠੀਕ ਹੈ, ਤੇਰੇ ਨਾਲ ਬਸੰਤ ਨੇ ਮਿਸਬਿਹੇਵ ਕੀਤਾ ਨਾ, ਬਸੰਤ ਨੂੰ ਵੀ ਦੇਸ਼ ਚੋਂ ਕੱਢ ਦਿੰਦੇ ਹਾਂ। ਤੇ ਉਹਨੇ ਕੁਛ ਲਿਮਿਟ ਲਾਤੀ ਕਿ ਬਾਰਾਂ ਸਾਲ ਤੱਕ ਤੂੰ ਨਾ ਇਸ ਦੇਸ਼ 'ਚ ਨਾ ਵੜੀਂ, ਜਦੋਂ ਤੇਰਾ ਕੰਡਕਟ ਠੀਕ ਹੋ ਗਿਆ ਫਿਰ ਦੇਖਾਂਗੇ। ਤੇ ਕਿਉਂਕਿ ਰਾਜਾ ਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਸੀ। ਹੁਣ ਰੂਪ ਤੇ ਬਸੰਤ ਭਰਾਵਾਂ ਦਾ ਬਹੁਤ ਪਿਆਰ ਸੀ ਆਪਸ ਦੇ ਵਿੱਚ। ਜਦੋਂ ਰੂਪ ਨੂੰ ਪਤਾ ਲੱਗਿਆ ਕਿ ਬਸੰਤ ਨਾਲ ਇਹ ਗੱਲ ਬਣ ਗਈ, ਤੇ ਉਹ ਕਹਿੰਦਾ ਕਿ ਤੇਰੇ ਨਾਲ ਅੱਜ ਇਹ ਘਟਨਾ ਹੋਈ ਹੈ, ਕੱਲ੍ਹ ਨੂੰ ਮੇਰੇ ਨਾਲ ਵੀ ਹੋ ਸਕਦੀ ਹੈ। ਦੇਸ਼ ਨਿਕਾਲਾ ਤਾਂ ਤੈਨੂੰ ਦਿੱਤਾ ਨਾ, ਪਰ ਕੱਲ੍ਹ ਨੂੰ ਮੈਨੂੰ ਕਿਹੜਾ ਉਹ ਬਖਸ਼ੂਗੀ ਜਿਹੜੀ ਇੰਨਾ ਗਿਰ ਗਈ ਹੈ ਆਪਣੇ ਕਿਰਦਾਰ ਤੋਂ। ਤੇ ਇਸ ਕਰਕੇ ਨਾ ਆਪਾਂ ਦੋਵੇਂ ਭਰਾ ਚੱਲਦੇ ਹਾਂ, ਹੁਣ ਆਪਣਾ ਇੱਥੇ ਕੁਛ ਨਹੀਂ ਹੈ। ਜਦ ਤੱਕ ਸਾਡੀ ਮਾਂ ਸੀ ਸਾਡਾ ਕੁਛ ਸੀ, ਇੱਥੇ ਹੁਣ ਸਾਡਾ ਪਿਓ ਵੀ ਬਦਲ ਗਿਆ, ਇਸ ਕਰਕੇ ਹੁਣ ਆਪਾਂ ਇੱਥੇ ਰਹਿ ਕੇ ਕਰਨਾ ਕੀ ਹੈ। ਸੋ ਰੂਪ ਤੇ ਬਸੰਤ ਦੋਨੋਂ ਭਰਾ ਘੋੜੇ 'ਤੇ ਸਵਾਰ ਹੋਏ ਤੇ ਉਹ ਆਪਣੇ ਦੇਸ਼ ਦੀ ਸ- ਸਰਹੱਦ ਤੋਂ ਪਾਰ ਨਿਕਲ ਗਏ। ਅੱਗੇ ਜੰਗਲ ਆ ਗਿਆ, ਬਹੁਤ ਥੱਕੇ ਹੋਏ ਸੀ, ਬਹੁਤ ਭੁੱਖੇ ਸੀ। ਤੇ ਅੱਗੇ ਜਾ ਕੇ ਉਹ ਫਿਰ ਬੜਾ ਘੋਰ ਜੰਗਲ ਆ ਗਿਆ। ਉਹਨਾਂ ਨੇ ਉੱਥੇ ਆਪਣਾ ਘੋੜਾ ਬੰਨ੍ਹਿਆ ਇਸ ਇੱਕ ਦਰਖਤ ਦੇ ਨਾਲ, ਤੇ ਦਰਖਤ ਦੇ ਨੀਚੇ ਲੇਟ ਕੇ, ਕਿਉਂਕਿ ਬਹੁਤ ਜ਼ਿਆਦਾ ਥ- ਥਕਾਵਟ ਹੋਈ ਹੋਈ ਸੀ, ਪਰ ਨਾਲ ਉਹ ਸਿਆਣੇ ਵੀ ਬਹੁਤ ਸੀ, ਤਾਂ ਉਹਨਾਂ ਨੇ ਇੱਕ ਦੂਜੇ ਨੂੰ ਕਿਹਾ ਕਿ ਦੇਖ, ਅੱਧੀ ਅੱਧੀ ਰਾਤ ਆਪਾਂ ਜਾਗਦੇ ਹਾਂ, ਇੱਥੇ ਤਾਂ ਕਿਸ ਤਰ੍ਹਾਂ ਦੇ ਭਿਆਨਕ ਜਾਨਵਰ ਨੇ ਜੰਗਲ ਦੇ ਵਿੱਚ। ਉਹ ਸ਼ਸਤਰਧਾਰੀ ਸੀਗੇ, ਉਹਨਾਂ ਨੇ ਬਚਪਨ ਤੋਂ ਸਾਰਾ ਕੁਝ ਸਿੱਖਿਆ ਹੋਇਆ ਸੀ, ਘੋੜ ਸਵਾਰੀ, ਸ਼ਸਤਰ ਚਲਾਉਣੇ, ਸਾਰੇ ਤਰ੍ਹਾਂ ਦੀ ਵਿੱਦਿਆ ਸਿੱਖੀ ਹੋਈ ਸੀ, ਤਲਵਾਰਾਂ ਪਹਿਨੀਆਂ ਹੋਈਆਂ ਸੀ। ਉਹ ਕਹਿੰਦੇ ਵੀ ਇੱਕ ਜਣਾ ਪਹਿਰਾ ਦੇਵੇ, ਦੂਸਰਾ ਜਣਾ ਥੋੜ੍ਹਾ ਰੈਸਟ ਕਰ ਲਵੇ, ਫਿਰ ਅੱਧੀ ਰਾਤ ਤੋਂ ਬਾਅਦ ਦੂਜਾ ਉੱਠ ਦੂਜੇ ਨੂੰ ਉਠਾ ਦੇਵੇ, ਫਿਰ ਉਹ ਜਾਗ ਪਊਗਾ, ਦੂਜਾ ਸੌਂ ਜਾਊਗਾ। ਸੋ ਇਸ ਤਰ੍ਹਾਂ ਕਰਕੇ ਉਹਨਾਂ ਨੇ ਡਿਸਾਈਡ ਕੀਤਾ। ਤਾਂ ਪਹਿਲਾਂ ਵਾਰੀ ਸੀ ਜਿਹੜੀ ਉਹ ਰੂਪ ਦੀ ਵਾਰੀ ਸੀ, ਤਾਂ ਉਹ ਜਾਗਿਆ ਤੇ ਉਸਨੇ ਪਹਿਰਾ ਦਿੱਤਾ ਕੁਛ ਦੇਰ ਤੱਕ, ਤੇ ਪਰ ਉਸਨੂੰ ਕਿਉਂਕਿ ਉਹ ਵੀ ਬਹੁਤ ਜ਼ਿਆਦਾ ਥਕਾਵਟ ਦੇ ਵਿੱਚ ਸੀ ਤੇ ਉਹਦੇ ਕੋਲੋਂ ਖੜਿਆ ਨਹੀਂ ਜਾ ਰਿਹਾ ਸੀ, ਇਸ ਕਰਕੇ ਥੋੜ੍ਹੀ ਦੇਰ ਲਈ ਲੇਟ ਗਿਆ ਤੇ ਨਾਲ ਦੀ ਨਾਲ ਉਹਨੂੰ ਨੀਂਦ ਆ ਗਈ। ਇੰਨੇ ਨੂੰ ਕੀ ਹੋਇਆ ਕਿ ਉਸ ਦਰਖਤ 'ਤੇ, ਜਿਹੜੇ ਸੰਘਣੇ ਦਰਖਤ ਦੇ ਥੱਲੇ ਉਹ ਪਏ ਸੀ, ਉੱਥੇ ਇੱਕ ਸਰਾਲ ਰਹਿੰਦੀ ਸੀਗੀ ਦੀਰਘ। ਸਰਾਲ ਹੁੰਦੀ ਹੈ ਜਿਵੇਂ ਅਜਗਰ ਟਾਈਪ, ਪਾਈਥਨ ਟਾਈਪ ਹੁੰਦਾ ਸਨੇਕ ਜਿਹਾ। ਤੇ ਉਹ ਉਹ ਇਸ ਤਰ੍ਹਾਂ ਕਰਦੀ ਹੈ ਵੀ ਦੂਰੋਂ ਹੀ ਕਿਸੇ ਬੰਦੇ ਦੇ ਸਾਹ ਹੀ ਪੀ ਲੈਂਦੀ ਹੈ ਤੇ ਉਹਨੂੰ ਖਿੱਚ ਲੈਂਦੀ ਹੈ ਉਹਦੇ ਸਾਹਾਂ ਨੂੰ, ਤੇ ਉਹਦੀ ਬੰਦੇ ਦੀ ਡੈਥ ਹੋ ਜਾਂਦੀ ਹੈ।
ਤਾਂ ਉਹ ਸਰਲ ਹੌਲੀ ਹੌਲੀ ਹੇਠਾਂ ਉਤਰੀ ਅਤੇ ਉਸਨੇ ਬਸੰਤ ਦੇ ਸਾਹ ਪੀ ਲਏ ਅਤੇ ਬਸੰਤ ਦੀ ਡੈਥ ਹੋ ਗਈ। ਜਦੋਂ ਥੋੜ੍ਹਾ ਥੋੜ੍ਹਾ ਚਾਨਣ ਹੋਇਆ ਅਤੇ ਰੂਪ ਉੱਠਿਆ ਤਾਂ ਉਹਨੇ ਦੇਖਿਆ ਤਾਂ ਉਹ ਬਹੁਤ ਹੈਰਾਨ ਹੋਇਆ ਵੀ ਉਹਦਾ ਭਰਾ ਤਾਂ ਨੀਲਾ ਹੋਇਆ ਪਿਆ ਅਤੇ ਉਸਨੇ ਬਹੁਤ ਕੋਸ਼ਿਸ਼ ਕੀਤੀ ਉਹਨੂੰ ਹਿਲਾਉਣ ਜੁਲਾਉਣ ਦੀ, ਉਹਦੇ ਸਾਹ ਖਤਮ ਹੋ ਚੁੱਕੇ ਸੀ ਅਤੇ ਉਹ ਬਹੁਤ ਰੋਣ ਲੱਗਿਆ ਅਤੇ ਕਹਿਣ ਲੱਗਿਆ ਵੀ ਇੱਕ ਮੇਰਾ ਭਰਾ ਹੀ ਤਾਂ ਸੀ, ਹੁਣ ਮੇਰਾ ਇਹਨੇ ਵੀ ਸਾਥ ਛੱਡਤਾ, ਹੁਣ ਮੇਰਾ ਕੀ ਬਣੂਗਾ। ਅਤੇ ਬਹੁਤ ਰੋ ਰੂ ਕੇ ਵਿਚਾਰਾ ਫਿਰ ਕਹਿੰਦਾ ਵੀ ਚਲੋ ਹੁਣ ਮੈਂ ਹੁਣ ਕੀ ਹੋ ਸਕਦਾ, ਮੈਂ ਇਸ ਤਰ੍ਹਾਂ ਕਰਦਾ ਕਿ ਇੱਥੋਂ ਜੰਗਲ ਚੋਂ ਨਿਕਲ ਕੇ ਕਿਤੇ ਨਾ ਕਿਤੇ ਜਾ ਕੇ ਕੋਈ ਸ਼ਹਿਰ ਵਗੈਰਾ ਆਊਗਾ। ਦੂਸਰੇ ਦੇਸ਼ ਚਲੇ ਗਏ ਸੀ ਨਾ ਕਿਤੇ ਹੋਰ ਹੀ ਸਰਹੱਦ ਤੋਂ ਪਾਰ, ਅਤੇ ਕੋਈ ਜਾਣ ਨਹੀਂ ਪਛਾਣ ਨਹੀਂ ਕੁਛ ਨਹੀਂ। ਉਹ ਕਹਿੰਦਾ ਕਿ ਮੈਂ ਕੋਈ ਕੱਪੜਾ ਕੁਪੜਾ ਉਸਦਾ ਇੰਤਜ਼ਾਮ ਕਰਾਂ ਅਤੇ ਕਫਨ ਤਾਂ ਪਾਉਣਾ ਹੀ ਹੈ ਅਤੇ ਫਿਰ ਮੈਂ ਇਹਦਾ ਸੰਸਕਾਰ ਕਰਾਂ। ਅਤੇ ਉਹ ਬੜੇ ਭਰੇ ਮਨ ਨਾਲ ਉੱਥੋਂ ਤੁਰ ਪਿਆ। ਕਾਫੀ ਦੇਰ ਲੱਗੀ ਉਸਨੂੰ ਜੰਗਲ ਪਾਰ ਕਰਦਿਆਂ ਅਤੇ ਅੱਗੇ ਉਹਨੇ ਦੇਖਿਆ ਵੀ ਕੋਈ ਸ਼ਹਿਰ ਜਿਹਾ ਆਇਆ ਅਤੇ ਪਰ ਸ਼ਹਿਰ ਦਾ ਗੇਟ ਹੈ ਜਿਹੜਾ ਉਹ ਬੰਦ ਹੈ। ਅਤੇ ਉਹ ਖੜਕਾਉਣ ਲੱਗਿਆ ਗੇਟ ਦੇ, ਤਾਂ ਉੱਥੋਂ ਇੱਕਦਮ ਜਿਹੜੇ ਜਿਨ੍ਹਾਂ ਦੀ ਡਿਊਟੀ ਸੀ ਸਿਕਿਉਰਿਟੀ ਵਾਲਿਆਂ ਦੀ, ਉਹ ਆ ਗਏ ਅਤੇ ਉਸ ਨੂੰ ਉਹਨਾਂ ਨੇ ਆਪਣੇ ਮੋਢਿਆਂ 'ਤੇ ਚੁੱਕ ਲਿਆ ਅਤੇ ਉਹਦੀ ਜੈ ਜੈਕਾਰ ਕਰਨ ਲੱਗ ਪਏ। ਅਤੇ ਉਹ ਕਹਿੰਦਾ ਵੀ ਇਹ ਕੀ ਹੋ ਰਿਹਾ? ਅਤੇ ਉਹ ਕਹਿੰਦੇ ਕਿ ਵੀ ਇਸ ਦੇਸ਼ ਦਾ ਰਾਜਾ ਮਰ ਗਿਆ ਅਤੇ ਉਹਦੇ ਕੋਈ ਬੱਚਾ ਨਹੀਂ ਸੀ ਅਤੇ ਉਹ ਰਾਜਾ ਮਰਨ ਲੱਗਿਆ ਸਾਨੂੰ ਇਹ ਆਦੇਸ਼ ਕਰਕੇ ਗਿਆ ਕਿ ਹੁਣ ਦੇਖੋ ਇਸ ਦੇਸ਼ ਦਾ ਰਾਜਾ ਪਰਮਾਤਮਾ ਹੀ ਹੈ, ਤਾਂ ਮੈਨੂੰ ਤਾਂ ਬਸ ਹੁਣ ਹੋਰ ਕੋਈ ਉਮੀਦ ਨਹੀਂ ਕਿਸੇ 'ਤੇ, ਮੈਂ ਹੁਣ ਪਰਮਾਤਮਾ ਨੂੰ ਹੀ ਇਹ ਹਾਜ਼ਰ ਨਾਜ਼ਰ ਜਾਣ ਕੇ ਤੁਹਾਨੂੰ ਕਹਿਣਾ, ਤੁਸੀਂ ਵੀ ਇਹ ਗੱਲ ਹਮੇਸ਼ਾ ਚੇਤੇ ਰੱਖਿਓ ਕਿ ਮੈਂ ਜਿਸ ਤਰ੍ਹਾਂ ਕਹਿਣਾ ਉਵੇਂ ਹੀ ਕਰਿਓ। ਇਸ ਦੇਸ਼ ਦਾ ਰਾਜ ਕਰਨ ਵਾਸਤੇ ਪਰਮਾਤਮਾ ਦੀ ਜਿਹਦੀ ਇੱਛਾ ਹੋਊਗੀ ਨਾ, ਪਰਮਾਤਮਾ ਆਪੇ ਹੀ ਉਸ ਬੰਦੇ ਨੂੰ ਭੇਜ ਦੂਗਾ। ਸੋ ਤੁਸੀਂ ਇਸ ਤਰ੍ਹਾਂ ਕਰਿਓ ਵੀ ਸ਼ ਇਹਦੇ ਸ਼ਹਿਰ ਦੇ ਗੇਟਸ ਤੁਸੀਂ ਬੰਦ ਕਰ ਦਿਓ ਰਾਤ ਨੂੰ, ਜਦੋਂ ਤੁਸੀਂ ਅਰਲੀ ਮਾਰਨਿੰਗ ਜਦੋਂ ਖੋਲ੍ਹੋਗੇ ਗੇਟ ਤਾਂ ਜਿਹੜਾ ਸਭ ਤੋਂ ਪਹਿਲਾ ਬੰਦਾ ਤੁਹਾਨੂੰ ਦਿਸੂਗਾ ਨਾ, ਉਹੀ ਬਸ ਉਹ ਸਮਝ ਲਓ ਕਿ ਉਹ ਪਰਮਾਤਮਾ ਨੇ ਭੇਜਿਆ ਅਤੇ ਤੁਸੀਂ ਬਿਨਾਂ ਸੋਚੇ ਸਮਝੇ ਉਸ ਨੂੰ ਰਾਜਾ ਬਣਾ ਦੇਣਾ। ਤਾਂ ਉਹ ਕਹਿੰਦੇ ਕਿ ਬਸ ਤੂੰ ਸਭ ਤੋਂ ਪਹਿਲਾ ਬੰਦਾ ਹੈ ਅਤੇ ਇਸ ਕਰਕੇ ਅਸੀਂ ਤੇਰੇ 'ਤੇ ਤੈਨੂੰ ਹੁਣ ਸੈਰੇਮਨੀ ਕਰਨੀ ਹੈ, ਤੈਨੂੰ ਅਸੀਂ ਉਹ ਰਾਜਾ ਬਣਾਉਣਾ, ਪਰ ਨਾਲ ਹਾਲੇ ਉਸ ਰਾਜੇ ਦੀ ਬੋਡੀ ਪਈ ਹੈ ਅਤੇ ਉਸ ਦੀਆਂ ਵੀ ਸਾਰੀਆਂ ਕਿਰਿਆਵਾਂ ਕਰਨੀਆਂ ਨੇ, ਸੰਸਕਾਰ ਕਰਨਾ, ਤੇਰੇ ਹੱਥੋਂ ਕਰਾਉਣਾ, ਕਿਉਂਕਿ ਤੂੰ ਹੀ ਉਹਦਾ ਹੁਣ ਵਾਰਿਸ ਹੈ। ਤਾਂ ਉਹ ਕਹਿੰਦਾ ਵੀ ਮੈਨੂੰ ਤਾਂ ਮੈਂ ਹੋਰ ਕੰਮ ਆਇਆ, ਮੇਰੇ ਮੇਰਾ ਤਾਂ ਭਰਾ ਮਰਿਆ ਪਿਆ ਉੱਥੇ, ਤੁਸੀਂ ਮੈਨੂੰ ਆਹ ਕੀ ਕਰਨ ਲੱਗੇ ਹੋ, ਪਹਿਲਾਂ ਮੈਨੂੰ ਜਾ ਕੇ ਉਹਦਾ ਸੰਸਕਾਰ ਕਰ ਲੈਣ ਦਿਓ। ਅਤੇ ਉਹ ਕਹਿੰਦੇ ਵੀ ਦੇਖ ਸਾਡਾ ਨਾ ਮਹੂਰਤ ਵਗੈਰਾ ਨਿਕਲਦਾ ਜਾਂਦਾ ਅਤੇ ਤੂੰ ਆਹ ਸਾ- ਸਾਰਾ ਕੁਛ ਨਿਬੇੜ ਲੈ ਪਹਿਲਾਂ, ਫਿਰ ਅਸੀਂ ਨਾ ਆਪ ਤੇਰੇ ਨਾਲ ਚੱਲਾਂਗੇ ਅਤੇ ਹੁਣ ਤੂੰ ਰਾਜਾ ਬਣ ਗਿਆ, ਸੋਲਜਰਸ ਵਗੈਰਾ ਸਾਰੇ ਤੇਰੇ ਨਾਲ ਚੱਲ ਕੇ ਚੰਗੀ ਤਰ੍ਹਾਂ ਸਲਾਮੀ ਦੇ ਕੇ ਤੇਰੇ ਭਰਾ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਉਹਦੀਆਂ ਅੰਤਿਮ ਰਸਮਾਂ ਕਰਾਂਗੇ।
ਇਸ ਤਰ੍ਹਾਂ ਉਹਨਾਂ ਨੇ ਰੂਪ ਨੂੰ ਉੱਥੇ ਉਲਝਾ ਲਿਆ ਤੇ ਰੂਪ ਨਾ ਚਾਹੁੰਦੇ ਹੋਏ ਵੀ, ਪਰ ਉਹ ਪਰਮਾਤਮਾ ਦੀ ਉਸ 'ਤੇ ਹੈਰਾਨ ਵੀ ਆ, ਇੱਕ ਪਾਸੇ ਐਡਾ ਵੱਡਾ ਦੁੱਖ, ਇੱਕ ਪਾਸੇ ਵੀ ਪਰਮਾਤਮਾ ਤੂੰ ਹੀ ਜਾਣੇ ਤੇਰੀਆਂ ਰਮਜ਼ਾਂ, ਤੇ ਤੂੰ ਮੈਨੂੰ ਦੇਸ਼, ਅਸੀਂ ਅਸੀਂ ਤਾਂ ਦੇਸ਼ੋਂ ਕੱਢੇ ਹੋਏ ਵਿਚਾਰੇ ਦੋਨੋਂ ਦਰ ਦਰ ਭਟਕਦੇ ਭਰਾ, ਇੱਕ ਦੀ ਤਾਂ ਮੌਤ ਹੀ ਹੋ ਗਈ ਤੇ ਮੈਨੂੰ ਤੂੰ ਇੱਥੇ ਹੁਣ ਰਾਜ ਭਾਗ ਬਖਸ਼ਤਾ। ਤੇ ਉਹਨਾਂ ਨੇ ਰਾਜੇ ਨੂੰ ਉਹਨੂੰ ਸਿੰਘਾਸਨ 'ਤੇ ਬਿਠਾਇਆ, ਉਹਦਾ ਰਾਜ ਤਿਲਕ ਕੀਤਾ, ਫਿਰ ਉਹਦੇ ਹੱਥੋਂ ਰਾਜੇ ਜਿਹੜਾ ਮਰ ਚੁੱਕਿਆ ਸੀ ਉਹਦੀਆਂ ਸਾਰੀਆਂ ਕਿਰਿਆਵਾਂ ਕਰਵਾਈਆਂ। ਬਹੁਤ ਦੇਰ ਲੱਗ ਗਈ ਇਹ ਸਾਰਾ ਕੁਝ ਕਰਦੇ ਹੋਏ, ਪਰ ਉਹ ਹਰ ਵਕਤ ਉਹਦੇ ਅੰਦਰ ਟੀਸ ਉੱਠਦੀ ਸੀ ਵੀ ਮੇਰੇ ਭਰਾ ਦਾ ਉੱਥੇ ਕੀ ਹਾਲ ਹੋਣਾ ਤੇ ਉਹਨੂੰ ਕੋਈ ਜਾਨਵਰ ਹੀ ਨਾ ਖਾ ਜੇ, ਮੈਂ ਘੱਟੋ ਘੱਟ ਉਹਦੀਆਂ ਅੰਤਿਮ ਰਸਮਾਂ ਤਾਂ ਕਰ ਲਵਾਂ। ਤੇ ਜਿਉਂ ਹੀ ਉਹ ਵਿਹਲਾ ਹੋਇਆ, ਕਾਫੀ ਦੇਰ ਹੋ ਗਈ ਸੀ, ਤਾਂ ਉਹ ਫਿਰ ਫਟਾਫਟ ਉੱਧਰ ਨੂੰ ਚੱਲਿਆ ਜੰਗਲ ਵੱਲ ਨੂੰ ਤੇ ਉਹਦੇ ਨਾਲ ਸਿਕਿਉਰਿਟੀ ਵੀ ਹੋ ਗਈ। ਰਾਜਾ ਬੜਾ ਤੇਜ਼ ਘੋੜਾ ਦੌੜਾ ਕੇ ਰੂਪ ਸੀ ਜਿਹੜਾ ਉਹ ਉੱਧਰ ਨੂੰ ਚੱਲਿਆ। ਤੇ ਦੂਜੇ ਪਾਸੇ ਕੀ ਹੋਇਆ ਕਿ ਜਿਹੜਾ ਬਸੰਤ ਸੀ ਉਸ ਦੀ ਬਾਡੀ ਉੱਥੇ ਪਈ ਸੀ ਤੇ ਕਾਫੀ ਦੇਰ ਜਦੋਂ ਕਾਫੀ ਦਿਨ ਚੜ੍ਹ ਗਿਆ, ਬਾਡੀ ਉਸ ਤਰ੍ਹਾਂ ਹੀ ਪਈ ਰਹੀ। ਤਾਂ ਉੱਥੋਂ ਦੀ ਇੱਕ ਜੋਗੀ ਲੰਘਿਆ। ਸਾਧੂ ਜਿਹੜੇ ਅੱਗੇ ਹੁੰਦੇ ਸੀ ਨਾ ਸਾਧੂ, ਉਹ ਜੋਗੀ ਦਾ ਮਤਲਬ ਜੋਗ ਕਮਾਉਣ ਵਾਲੇ, ਉਹ ਪਰਮਾਤਮਾ ਨਾਲ ਜੁੜਨ ਜੁੜਨ ਨੂੰ ਜੋਗ ਕਹਿੰਦੇ ਨੇ ਨਾ। ਤਾਂ ਉਹ ਭਗਤੀ ਵੀ ਕਰਦਾ ਸੀ, ਸਾਧੂ ਵੀ ਸੀ ਉਹ, ਉਹਨੂੰ ਪ੍ਰਾਣਾਯਾਮ ਵੀ ਆਉਂਦਾ ਸੀ, ਉਸਨੂੰ ਸਮਾਧੀਆਂ ਲਾਉਣੀਆਂ ਵੀ ਆਉਂਦੀਆਂ ਸੀ, ਉਹਦੇ ਕੋਲ ਕੁਛ ਐਸੇ ਮੰਤਰ ਵੀ ਸੀ, ਕਿਉਂਕਿ ਜਿਹੜੇ ਜੋਗੀ ਲੋਕ ਹੁੰਦੇ ਸੀ ਉਹ ਜੜੀਆਂ ਬੂਟੀਆਂ ਵੀ ਆਪਣੇ ਕੋਲ ਰੱਖਦੇ ਸੀ। ਉਹਨਾਂ ਨੂੰ ਵੀ ਤਾਂ ਜੰਗਲੀ ਜਾਨਵਰਾਂ ਦਾ, ਸੱਪਾਂ ਵਗੈਰਾ ਦਾ ਸਾਹਮਣਾ ਕਰਨਾ ਪੈਂਦਾ ਸੀ, ਸੋ ਇਸ ਕਰਕੇ ਉਹ ਵੈਦ ਵੀ ਹੁੰਦੇ ਸੀ। ਉਹ ਉਹਨੂੰ ਸਾਰੇ ਸਾਰਾ ਗਿਆਨ ਸੀ ਜੜੀਆਂ ਬੂਟੀਆਂ ਦਾ। ਤੇ ਜੋਗੀ ਜਦੋਂ ਉੱਥੋਂ ਦੀ ਲੰਘਿਆ, ਉਹਨੇ ਕਿਹਾ, ਓਹੋ, ਇਹ ਤਾਂ ਇੰਨਾ ਸੋਹਣਾ ਕੋਈ ਚੰਗੇ ਘਰ ਦਾ ਬੱਚਾ ਪਿਆ ਲੱਗਦਾ ਵੀ ਇਸ ਨੂੰ ਕੀ ਹੋਇਆ। ਉਹਨੇ ਸਾਰਾ ਪਤਾ ਲਾ ਲਿਆ ਕਿ ਇਸ ਨੂੰ ਤਾਂ ਸਰਾਲ ਨੇ ਇਸ ਦੇ ਸਾਹ ਪੀ ਲਏ ਹੋਏ ਨੇ। ਹੁਣ ਆਪਾਂ ਬਾਕੀ ਸਟੋਰੀ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।